ਉਹ ਆ ਗਏ, ਉਹ ਆ ਗਏ, ਉਹ ਗੋਲੀ ਲੈ ਕੇ ਆ ਗਏ ਬੰਦੇ, ਬੰਦੇ ਆ ਗਏ ਬਲੈਕ ਹੁੱਡੀ ਵਾਲੇ। ਉਹ ਬੰਦੂਕ ਫੜੀ ਅੱਛਾ ਦੇਖੋ।
ਪਿੱਛੇ ਨੂੰ ਰੱਖ ਥੋੜਾ ਕੈਮਰਾ।
ਹਾਂਜੀ।
ਆ ਵੀ ਤਾਂ ਨਾਲ ਹੀ ਹੈ ਆਹ ਲਾ ਬੰਦਾ।
ਜਲੰਧਰ ਦੇ ਵਿੱਚ ਆਪ ਆਗੂ luckyoberoi ਦੇ ਹੋਏ ਕਤਲ ਮਾਮਲੇ ਦੇ ਵਿੱਚ CCTV ਫੁਟੇਜ ਸਾਹਮਣੇ ਆਈ ਹੈ। ਦਰਅਸਲ CCTV ਫੁਟੇਜ ਦੇ ਵਿੱਚ ਐਕਟਿਵਾ ਸਵਾਰ ਬਦਮਾਸ਼ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਸਨ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਉਸੇ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਨੇ, ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਗੱਡੀ ਦੇ ਵਿੱਚ luckyoberoi ਜਿਹੜੇ ਨੇ ਸਵਾਰ ਹੁੰਦੇ ਨੇ ਤੇ ਇਸੇ ਦਰਮਿਆਨ ਦੇਖੋ ਇੱਥੇ ਜਿਹੜੇ ਬਦਮਾਸ਼ ਹੈ ਇਸ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ। ਐਕਟਿਵਾ ਤੋਂ ਉਤਰ ਕੇ ਆਇਆ ਬਦਮਾਸ਼, ਜਿਸ ਦੇ ਵੱਲੋਂ ਉੱਥੇ ਫਾਇਰਿੰਗ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਪਿੱਛੋਂ ਉਸ ਦਾ ਸਾਥੀ ਜਿਹੜਾ ਐਕਟਿਵਾ ਲੈ ਕੇ ਭੱਜਿਆ ਆਇਆ ਤੇ ਦੋਵੇਂ ਮੌਕੇ ਤੋਂ ਐਕਟਿਵਾ ਤੇ ਸਵਾਰ ਹੋ ਕੇ ਇੱਥੋਂ ਰਫੂ ਚੱਕਰ ਹੋ ਜਾਂਦੇ ਨੇ। ਗੁਰੂ ਘਰ ਦੇ ਬਾਹਰ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। CCTV ਕੈਮਰਿਆਂ ਦੇ ਵਿੱਚ ਸਾਰੀ ਵਾਰਦਾਤ ਕੈਦ ਹੋ ਚੁੱਕੀ ਹੈ।
सर, क्या नाम है आपका?
ਕੁਲਦੀਪ ਸਿੰਘ ਓਬਰਾਏ।
कुलदीप जी, luckyoberoi को आज सुबह दो अज्ञात हमलावरों, जिनकी CCTV भी फोटो सामने आई है, तो उनके द्वारा लगातार गोलियां चलाई गई। कितने राउंड फायरिंग किए गए उन पे?
ਪਤਾ ਨਹੀਂ ਕਿੰਨੇ ਰੋਣੇ ਕਿ ਦੱਸਦਾ ਜੀ। ਗੁਰਦੁਆਰੇ ਮੱਥਾ ਟੇਕਣ ਡੇਲੀ ਰੂਟੀਨ ਨਾਲ ਜਾਂਦਾ ਸੀਗਾ। ਅੱਜ ਵੀ ਗਿਆ ਅੰਦਰ, ਪਾਠ ਕਰਕੇ ਆਇਆ, ਬਾਹਰ ਗੱਡੀ ਬੈਠਾ ਆਪਣੀ 'ਚ ਤੇ ਕੋਈ ਆਇਆ ਇੱਕ ਦੇ ਫਾਇਰਿੰਗ ਕਰਕੇ ਮਾਰ ਕੇ ਚਲਾ ਗਿਆ।
कोई आपसी कोई रंजिशबाजी भी थी?
ਨਹੀਂ, ਕੋਈ ਨਹੀਂ। ਉਹ ਦੱਸਦੇ ਪਏ ਇਹਨਾਂ ਤੇ ਕੋਈ ਕਿਤੇ ਕਾਲਜ ਦੇ ਇਲੈਕਸ਼ਨ ਸੀਗੇ, ਉੱਥੇ ਪੋਲੀਟੀਕਲ ਬੰਦੇ ਸਾਰੇ ਜਾਂਦੇ ਨੇ। ਇਹਦਾ ਮਤਲਬ ਇਹ ਥੋੜਾ ਇੰਨੀ ਗੁੰਡਾਗਰਦੀ ਹੈ, ਜਣੇ ਖਣੇ ਨੂੰ ਗੁੰਡਿਆਂ ਨੂੰ ਲਾਇਸੈਂਸ ਦਿੱਤੇ ਹੋਏ ਨੇ ਵੈਪਨ ਦੇ, ਕੋਈ ਕਾਨੂੰਨ।
लेकिन ये तो आम आदमी पार्टी के सरकार के सत्ताधारी सरकार के साथ ही थे उनके नेता, तो ऐसे में कैसे देखते
ਦੇਖੋ, ਮੇਰਾ ਭਤੀਜਾ ਹੈ, ਪਾਰਟੀ ਦੇ ਇਲੈਕਸ਼ਨ ਲੜਿਆ ਸੀਗਾ ਤੇ ਪੋਲੀਟੀਕਲ ਹੈ, ਸੋਸ਼ਲ ਵਰਕਰ ਹੈਗਾ, ਸਾਰੇ ਜਾਣਦੇ ਉਹਨੂੰ। ਤੇ ਬਾਕੀ ਇਹ ਨਹੀਂ ਹੁੰਦਾ, ਮੈਂ ਵੀ ਇਲੈਕਸ਼ਨ ਲੜਿਆ 4 20 ਸਾਲ ਕੰਟੀਨਿਊ ਮਿਸੇ ਮੇਰੇ ਡਿਪਟੀ ਮੇਅਰ ਨੇ। ਕਿਸੇ ਨੂੰ ਸ਼ਹਿਰ 'ਚ ਜਾ ਕੇ ਪੁੱਛੋ, 12 ਲੱਖ ਦੀ ਆਬਾਦੀ 'ਚ ਤੁਹਾਨੂੰ ਉਹ ਦੱਸੂਗਾ, ਮੈਨੂੰ ਦੱਸਣ ਦੀ ਕੋਈ ਲੋੜ ਨਹੀਂ ਹੈਗੀ। ਬਸ ਦੁੱਖ ਹੁੰਦਾ ਕਿ ਲੱਖ ਲਾਹਨਤ ਇਸ ਆਜ਼ਾਦੀ ਦੇ, ਲੱਖ ਲਾਹਨਤ ਉਹਨਾਂ ਦੇ ਪਬਲਿਕ ਦੇ ਜਿਹੜੇ ਗੁੰਡਿਆਂ ਨੂੰ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਾਉਂਦੇ, ਲੱਖ ਲਾਹਨਤ ਉਹਨਾਂ ਨੂੰ ਜਿਹੜੇ ਦੁਸਹਿਰੇ ਵਾਲੇ ਦਿਨ ਰਾਵਣ ਦਾ ਪੁਤਲਾ ਜਲਾਉਣ ਲਈ ਕਰਪਟ ਬੰਦਿਆਂ ਨੂੰ, ਕਰੈਕਟਰਲੈਸ ਬੰਦਿਆਂ ਨੂੰ ਬੁਲਾਉਂਦੇ। ਰਾਵਣ ਬੜਾ ਵਿਦਵਾਨ ਸੀਗਾ। ਅੱਜ ਕੱਲ੍ਹ ਤਾਂ ਹਰ ਘਰ 'ਚ ਦੇਖੋ, ਚੌਥੇ ਘਰ ਕੇ ਰਾਵਣ ਨੇ।
ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਸਾਰੀਆਂ ਸਰਕਾਰਾਂ ਨੂੰ, ਜੇ ਥੋੜ੍ਹੇ ਬਹੁਤੇ ਵੀ ਆਪਣੀ ਮਾਂ ਦੇ ਦੁੱਧ ਦਾ ਸਤਿਕਾਰ ਕਰਦੇ ਹੋ ਨਾ, ਕਮ ਸੇ ਕਮ ਜੇ ਪਿਓ ਦੇ ਹੋ, ਹਰਾਮ ਦੇ ਨਹੀਂ ਹੈਗੇ, ਟਿਕਟ ਕੇਵਲ ਉਸ ਨੂੰ ਦਿਓ ਜਿਹੜਾ ਪਿਛੋਕੜ ਚੰਗਾ ਹੈ, ਜਿਹਦਾ ਕੋਈ ਕਰੈਕਟਰ ਹੈ, ਜਿਹੜਾ ਪੜ੍ਹਿਆ ਲਿਖਿਆ, ਜਿਹੜਾ ਲੋਕਾਂ ਦਾ ਦੁੱਖ ਦਰਦ ਸਮਝ ਸਕੇ। ਜੇ ਸਾਡੇ ਪਾਰਲੀਮੈਂਟ ਜਾਂ ਵਿਧਾਨ ਸਭਾ ਜਿਨ੍ਹਾਂ ਨੇ ਸਰਕਾਰ ਚਲਾਉਣੀ ਹੈ, ਜਿੰਨੀ ਦੇਰ ਤੱਕ ਉਹ ਇਮਾਨਦਾਰ ਨਹੀਂ ਹੋਣਗੇ, ਇੱਦਾਂ ਹੀ ਕਿਸੇ ਨਾ ਕਿਸੇ ਮਾਂ ਦਾ ਪੁੱਤ ਜਿਹੜਾ ਇੱਦਾਂ ਹੀ ਜਾਂਦਾ ਰਹੂਗਾ। ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਮੈਂ ਤਾਂ ਇਹੀ ਕਹਿਣਾ ਵੀ ਚੰਗੇ ਪ੍ਰਤੀਨਿਧ ਲਿਆਓ। ਸਾਡਾ ਮੁਲਕ ਬਹੁਤ ਵਧੀਆ, ਲੱਖਾਂ ਕੁਰਬਾਨੀਆਂ ਦੇ ਕੇ ਆਜ਼ਾਦੀ ਲਿੱਤੀ ਹੈ, ਪਰ ਇੱਕ ਕੁਰਬਾਨੀ ਦੀ ਕੋਈ ਕਦਰ ਨਹੀਂ ਪਈ। ਉਹ ਗੋਰਿਆਂ ਕੋਲ ਮੁਲਕ ਛਡਾਇਆ, ਲੱਖਾਂ ਧੀਆਂ ਭੈਣਾਂ ਦੀਆਂ ਸ਼ਹਾਦਤਾਂ ਹੋਈਆਂ, ਮੁਸ਼ਕਲ ਨਾਲ ਆਜ਼ਾਦੀ ਮਿਲੀ। ਅੱਜ ਕਿਹੜੀ ਮਰਜ਼ੀ ਸਰਕਾਰ ਆਵੇ, ਇੱਕ ਕਲਰਕ ਦੀ ਨੌਕਰੀ ਲੈਣ ਲੱਗਿਆ ਕਿੰਨੀ ਫਾਰਮੈਲਿਟੀ ਹੁੰਦੀ ਹੈ। ਐਮਐਲਏ ਟਿਕਟ ਜਾਂ ਪੈਸੇ ਨਾਲ ਜਾਂ ਗੁੰਡਾਗਰਦੀ ਨਾਲ ਸਿਰਫ ਉਹਨਾਂ ਨੂੰ ਮਿਲਦੀ ਹੈ।
नहीं, ये लकी ओबराय क्या कोई पहले राजनीतिक दूसरी पार्टी से वो इसमें आए हैं?
ਨਹੀਂ ਨਹੀਂ ਨਹੀਂ, ਇਹ ਸ਼ੁਰੂ ਤੋਂ ਇੱਥੇ ਹੀ ਰਿਹਾ।
आम आदमी पार्टी से?
ਹਾਂਜੀ।
शुरू से जुड़े।
ਹਾਂ, ਸਾਰੇ ਜੁੜੇ ਨੇ ਆਪਣਾ ਆਪਣਾ।
लेकिन सत्ताधारी सरकार है, आम आदमी पार्टी की सरकार है यहाँ पे, फिर आम आदमी पार्टी के ऐसे व्यक्ति का कत्ल हो जाना, तो लॉ एंड ऑर्डर को लेकर तो सरकार और पुलिस तो दावे बड़े कर रही है।
ਪੁਲਿਸ ਨੇ ਕੀ ਦਾਅਵਾ ਕਰਨਾ ਜੀ? ਸੱਚ ਇਹ ਹੈਗਾ ਕਿ ਜਿੰਨੇ ਵੀ ਵੀਆਈਪੀ ਹੈ, ਜਿੰਨੇ ਵੀਆਈਪੀ, ਕੱਲ੍ਹ ਮੈਂ ਤਹਿਸੀਲ ਆਫਿਸ ਗਿਆ, ਇੱਕ ਲੇਡੀ ਦੱਸ ਰਹੀ ਸੀਗੀ, ਕਹਿੰਦੀ 1000 ਬੰਦਾ ਸ਼ਹਿਰ ਦਾ ਵੀਆਈਪੀ ਬੰਦੇ ਕੋਲ ਹੈ, ਚਾਹੇ ਉਹ ਹਾਰੇ ਹੋਏ ਐਮਐਲਏ ਆ ਜਾਂ ਜਿੱਤੇ ਹੋਏ ਐਮਐਲਏ ਜਾਂ ਕੋਈ ਨਹੀਂ ਵੀ ਹੈਗਾ, ਜਿਹਦਾ ਥੋੜ੍ਹਾ ਜਿਹਾ ਤਾਂ ਸਭ ਜਲਦੀ ਗਨਮੈਨ ਰੱਖੇ। ਪਬਲਿਕ ਲਈ ਕੀ ਹੈਗਾ? ਪਬਲਿਕ ਲਈ ਗੋਲੀਆਂ ਹੀ ਆ ਬਸ, ਹੋਰ ਕੁਛ ਨਹੀਂ ਹੈਗਾ, ਕੁਛ ਨਹੀਂ ਪਬਲਿਕ ਲਈ।
तो पुलिस ने कहा है कि आरोपियों की तलाश जारी है, पुलिस बता नहीं रही है कि क्यों मारी गई। आपको पता है क्यों मारी गई है गोलियां उनको?
ਨਹੀਂ ਨਹੀਂ, ਇਹ ਤਾਂ ਹੁਣ ਪੁਲਿਸ ਜੇ ਇਮਾਨਦਾਰੀ ਨਾਲ ਸਾਰੀ ਜਾਂਚ ਕਰੇਗੀ ਤੇ ਸਭ ਕੁਝ ਸਾਹਮਣੇ ਆ ਜਾਏਗਾ। ਬਸ ਸਾਡਾ ਬੱਚਾ ਨਹੀਂ ਵਾਪਸ ਆਉਣਾ, ਬੱਚਾ ਨਹੀਂ ਵਾਪਸ।
तो संघर्ष करेंगे लक्की के लिए? क्या कुछ कैंडल मार्च वगैरह निकाला जाएगा?
हाँ, क्यों नहीं? ਉਹ ਨਹੀਂ, ਕੈਂਡਲ ਮਾਰਚ ਮੈਂ ਕਹਿੰਦਾ ਸਹੀ ਪੁੱਛੋ ਤਾਂ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਫੁੱਦੂ ਬੰਦੇ ਕੱਢਦੇ ਨੇ। ਕੈਂਡਲ ਮਾਰਚ ਕੋਈ ਹੱਲ ਹੈਗਾ? ਕਿੰਨੇ ਕੈਂਡਲ ਮਾਰਚ ਕਰਦੇ? ਇਹਨੂੰ ਰੋਕਣਾ ਚਾਹੀਦਾ। ਅਫਸੋਸ ਸਭ ਨੂੰ ਹੁੰਦਾ।
तो कैसे रोका जाएगा? कोई मुहिम शुरू की जाएगी?
ਰੋਕਣਾ ਭਾਜੀ ਇੱਕੋ ਹੀ ਚੀਜ਼ ਦਾ ਹੱਲ ਹੈਗਾ, ਜਿੰਨੀ ਦੇਰ ਤੱਕ ਮੈਂ ਕਹਿੰਦਾ ਕਿਸੇ ਦਾ ਪੁੱਤ ਨਾ ਮਰੇ, ਕਿਸੇ ਦੀ ਭੈਣ ਨਾਲ ਰੇਪ ਨਾ ਹੋਵੇ, ਕੁਛ ਨਾ ਹੋਵੇ, ਇਦਾਂ ਦਾ ਰਾਜ ਚਾਹੀਦਾ। ਸਾਡਾ ਮੁਲਕ ਸਾਰੀ ਦੁਨੀਆ ਨਾਲੋਂ ਵਧੀਆ, ਪਰ ਬਦਕਿਸਮਤੀ ਇਹ ਹੈ ਕਿ ਸਾਡੇ ਜਿਹੜੇ ਪਾਰਲੀਮੈਂਟ 'ਚ ਬੈਠੇ ਕੋਈ ਸਾਂਸਦ, ਮੈਂ ਸੁਣ ਰਿਹਾ ਸੀ 75% ਦੇ ਕ੍ਰਿਮੀਨਲ ਹੈ, ਜਿਨ੍ਹਾਂ ਤੇ ਰੇਪ ਦਾ ਕੇਸ ਹੈ, ਜਿਨ੍ਹਾਂ ਦੇ ਤੇ ਕਈਆਂ ਨੇ ਡਾਕਿਆਂ ਦਾ, ਬੜੇ ਬੜੇ ਤਰ੍ਹਾਂ ਤਰ੍ਹਾਂ ਦੇ ਨਸ਼ਿਆਂ ਦਾ।
लेकिन कुलदीप जी, यहाँ पर सरकार आम आदमी पार्टी की, आम आदमी पार्टी के ही नेता थे luckyoberoi, तो उनका ही कत्ल हो जाना।
ਤੁਸੀਂ ਦੇਖੋ, ਪਾਰਟੀ ਦਾ ਮੈਂ ਨਹੀਂ ਇਹਨੂੰ ਸਮਝਦਾ, ਇਹ ਸਰਕਾਰਾਂ ਦੀਆਂ ਨਾਕਾਮੀਆਂ ਹੈਗੀਆਂ।
ਜੋ ਵੀ ਹੈ, ਸਰਕਾਰਾਂ ਦੀ ਨਾਕਾਮੀ ਹੈ। ਸਰਕਾਰ ਨਹੀਂ ਪਤਾ, ਤੁਸੀਂ ਦਿਨ ਦਿਨ ਦਾ ਦੇਖ ਲਓ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਤੁਹਾਨੂੰ ਸਾਰਿਆਂ ਨੂੰ ਪਤਾ, ਮੀਡੀਆ ਨੂੰ, ਕਿੰਨੇ ਕਿੰਨੇ ਗਨਮੈਨ ਦਿੱਤੇ ਹਨ। 10-10 ਗਨਮੈਨ ਹੈਗੇ, ਤਿੰਨ ਤਿੰਨ ਵਾਰੀ ਹਾਰ ਚੁੱਕੇ ਨੇ, ਦੋ ਦੋ ਵਾਰੀ ਹਾਰ ਚੁੱਕੇ ਨੇ। ਗਨਮੈਨ ਕਾਹਦੀ ਲੋੜ ਹੈਗੀ? ਮੈਂ 20 ਸਾਲ ਲਗਾਤਾਰ ਕੌਂਸਲਰ ਰਿਹਾ, ਮਿਸਿਸ ਡਿਪਟੀ ਮੇਅਰ ਰਹੇ, ਅਸੀਂ ਗਨਮੈਨ ਨਹੀਂ ਰੱਖੇ। ਤੇ ਦੇਖੋ, ਪੰਜਾਬ ਦੇ ਸਾਰੇ ਜਿੰਨੇ ਵੀ ਡਿਪਟੀ ਮੇਅਰ ਬਣੇ, ਸਾਰੇ ਗਨਮੈਨ। ਕਿਉਂ ਗਨਮੈਨ ਦੀ ਜ਼ਰੂਰਤ ਪੈਂਦੀ ਹੈ? ਅਸੀਂ ਗਲਤ ਕੰਮ ਕਰਨਾ?
तो लक्की को इंसाफ दिलाने के लिए अब क्या आपकी तरफ से कोई मुहिम?
ਨਹੀਂ। ਕਰਾਂਗੇ ਜ਼ਰੂਰ, ਜਿੰਨੀ ਕੁ ਸਾਡੇ ਨਾਲ ਪੂਰੀ ਜਾਨ ਲਾਵਾਂਗੇ, ਕਮ ਸੇ ਕਮ ਜਿਹੜੇ ਦੋਸ਼ੀਆਂ ਨੂੰ ਜਿਹੜੀ ਉਹ ਸਜ਼ਾ ਮਿਲ ਸਕੇ, ਤਾਂ ਕਿ ਅਗਲੇ ਕਿਸੇ ਹੋਰ ਮਾਂ ਦਾ ਪੁੱਤਰ ਇੱਦਾਂ ਨਾ ਜਾ ਸਕੇ। ਧੰਨਵਾਦ।
सर, आज गोलीबारी की घटना हुई है, आप नेता को गोली मारी है, कितनी गोली उनको लगी है और क्या हालत है अभी?
ਜੀ, ਅੱਜ ਸਵੇਰੇ ਮਾਡਲ ਟਾਊਨ ਨੂੰ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਇਹ ਬੜੀ ਅਣਸੁਖਾਵੀਂ ਘਟਨਾ ਹੋਈ ਆ, ਜਿਹਦੇ ਵਿੱਚ ਇੱਕ ਨੌਜਵਾਨ ਆਪਣੇ luckyoberoi ਨਾਂ ਦਾ ਨੌਜਵਾਨ ਸੀਗਾ, ਉਹ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਜਦੋਂ ਵਾਪਸ ਆਪਣੀ ਇੱਕ Thar ਗੱਡੀ ਦੇ ਵਿੱਚ ਬੈਠਾ ਤੇ ਦੋ ਨੌਜਵਾਨ ਜਿਹੜੇ ਉਹ ਆਏ ਹੈਗੇ ਆ, ਉਹ 'ਚੋਂ ਇੱਕ ਨੌਜਵਾਨ ਨੇ ਉਤਰ ਕੇ ਉਹਨਾਂ ਨੂੰ ਸ਼ੂਟ ਕੀਤਾ ਹੈਗਾ ਔਰ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਹੈਗਾ ਉਹ ਹਸਪੀਟਲ ਲਿਆਇਆ ਗਿਆ, ਜਿੱਥੇ ਉਹਨਾਂ ਨੂੰ ਥੋੜ੍ਹੀ ਦੇਰ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈਗੀ ਆ। ਜਦੋਂ ਸਾਨੂੰ ਇਹ ਇਨਫੋਰਮੇਸ਼ਨ ਆਉਂਦੀ ਆ, ਇਮੀਡੀਏਟਲੀ ਅਸੀਂ ਸਾਰੀਆਂ ਟੀਮਾਂ ਸਾਡੀਆਂ ਮੌਕੇ ਤੇ ਆਉਂਦੀਆਂ ਹੈਗੀਆਂ ਔਰ ਮੌਕੇ ਤੇ ਆ ਕੇ ਅਸੀਂ ਤੁਹਾਨੂੰ ਦੇਖਿਆ ਐਫਐਸਐਲ ਦੀਆਂ ਟੀਮਾਂ ਵੀ ਆ ਗਈਆਂ, ਸਾਰੇ ਅਫਸਰ ਵੀ ਸਾਡੇ ਆਏ ਤੇ ਉਹ ਬਿਆਨ ਲਿਖ ਕੇ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ ਔਰ ਹਰ ਹਾਲਤ ਦੇ ਵਿੱਚ ਜਿਹੜਾ ਇਹ ਮੁਕੱਦਮਾ ਟ੍ਰੇਸ ਕਰਾਂਗੇ। ਬੜੀ ਅਣਸੁਖਾਵੀਂ ਘਟਨਾ ਹੈਗੀ ਆ, ਪਰ ਪੁਲਿਸ ਜਿਹੜੀ ਹੈਗੀ ਆ ਇਹਨੂੰ ਹਰ ਹਾਲਤ 'ਚ ਟ੍ਰੇਸ ਕਰੂਗੀ ਔਰ ਬੰਦੇ ਜਿਹੜੇ ਹੈਗੇ ਆ ਹਰ ਫੜਾਉਣਗੇ।
सर, कितने लोग थे जिन्होंने गोलीबारी की घटना को अंजाम दिया?
दो लोग थे जी।
तो ये नकाबपोश थे?
हाँ जी, उन्होंने जो अपने जो चेहरे हैं वो ढके हुए थे।
तो कितनी गोलियां राउंड फायर किए गए?
वो एफएसएल की टीम लगी हुई है, वो अभी आपको अभी नहीं इनिशियल स्टेज पे है, बाकी जो भी तफ्तीश है वो भी जैसे भी होगी आपको बताया जाएगा।
कोई पुरानी रंजिश के तहत हुआ हमला?
ये अभी कुछ नहीं कह सकते जी।
तो अभी जैसे हमने बताया डेथ हो चुकी है, तो कितनी गोलियां लगी हैं उनको?
वो पोस्टमार्टम में अभी पता लगेगा भी उनको कितनी गोलियां लगी हैं। अभी तो आप इनिशियल स्टेज पे हम मौके पे खड़े हैं ना, तो अभी तो नहीं पता है अभी कितने राउंड फायर हुए हैं और कितनी उनको लगी हैं। ये सारा पार्ट ऑफ इन्वेस्टिगेशन है, बाद में आपको जरूर बताया जाएगा।
CCTV वगैरह निकलवाई गई है, खंगाल रही है पुलिस?
हाँ, वो हमारी टीमें जो हैं वो सब लग गई हैं अपने अपने काम पे और वो 100% जो है हम ये मुकदमा ट्रेस करेंगे।
CCTV में ये कैद हुई है घटना?
बिल्कुल जी।
तो CCTV में सिर्फ दो ही लोग नजर आए?
बिल्कुल, दो ही लोग हैं।
तो पुलिस अब क्या टीमें बना के इन्वेस्टिगेट कर रही है कि अभी पकड़ने के लिए चाहे?
ਬਿਲਕੁਲ ਜੀ, ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਗੋਇੰਗ ਔਨ ਹੈ, ਤੁਸੀਂ ਦੇਖ ਲਿਆ ਹੈਗਾ। ਅਸੀਂ ਹੁਣ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਕੇ ਤੇ ਪਲੱਸ ਜਿਹੜੀਆਂ ਟੀਮਾਂ ਸਾਡੀਆਂ ਹੈਗੀਆਂ, ਸੀਆਈਏ ਸਟਾਫ, ਕ੍ਰਾਈਮ ਬ੍ਰਾਂਚ ਔਰ ਸਾਡੇ ਥਾਣੇ ਦੀਆਂ ਟੀਮਾਂ, ਵੱਖ-ਵੱਖ ਟੀਮਾਂ ਬਣ ਗਈਆਂ ਹੈਗੀਆਂ ਔਰ ਉਹ ਆਪਣੇ ਕੰਮ ਤੇ ਲੱਗ ਗਈਆਂ ਹੈਗੀਆਂ ਤੇ ਉਹ investigation going on.
FIR number क्या दर्ज किया गया है, क्या धाराएं हैं?
वो अभी अभी कर रहे हैं दर्ज।